ਮੇਰੇ ਸਾਹਾਂ ਨੂੰ, ਮੇਰੇ ਰਾਹਾਂ ਨੂੰ, ਮੇਰੇ ਪਰਿਵਾਰ ਦੇ ਚਾਵਾਂ ਨੂੰ ਬਸ ਤੇਰੀ ਰਹਿਮਤ ਦੀ ਲੋੜ ਹੈ ਮਾਲਕਾ। ਇਸ ਦੁਨੀਆ ਵਿੱਚ ਹਰ ਇੱਕ ਇਨਸਾਨ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਰਹਿੰਦਾ ਹੈ ਕਿ ਮੇਰੀ ਜ਼ਿੰਦਗੀ ਨੂੰ ਲੰਮੇ ਸਮੇਂ ਤੱਕ ਜੀਵਤ ਰੱਖੀਂ ਅਤੇ ਮੇਰੇ ਹਰ ਮੁਸ਼ਕਿਲ ਰਾਹਾਂ ਤੋਂ ਮੈਨੂੰ ਵਧੀਆ ਰਾਹਾਂ ਨੂੰ ਵੱਲ ਲੈ ਕੇ ਜਾਵੀਂ ਅਤੇ ਮੇਰੇ ਮਾਲਕਾ, ਮੇਰੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖੀਂ। ਹਰ ਇੱਕ ਇਨਸਾਨ ਇਹੀ ਚਾਹੁੰਦਾ ਹੈ ਕਿ ਉਸ ਦਾ ਪਰਿਵਾਰ ਮਾਲਕ ਦੀ ਕਿਰਪਾ ਨਾਲ ਵਧੀਆ ਜੀਵਨ ਬਤੀਤ ਕਰੇ ਅਤੇ ਉਸ ਦੇ ਪਰਿਵਾਰ ਨੂੰ ਕੋਈ ਵੀ ਤੱਤੀ ਵਾ ਨਾ ਲੱਗੇ। ਸਦਾ ਮਾਲਕ ਦੀ ਕਿਰਪਾ ਨਾਲ ਇਨਸਾਨ ਦਾ ਪਰਿਵਾਰ ਹੱਸਦਾ ਖੇਡਦਾ ਰਹੇ। ਹਰ ਇੱਕ ਇਨਸਾਨ ਦੇ ਮਨ ਦੀ ਇੱਛਾ ਇਹੀ ਰਹਿੰਦੀ ਹੈ ਕਿ ਉਸ ਨੂੰ ਤੇ ਉਸਦੇ ਪਰਿਵਾਰ ਨੂੰ ਵੀ ਲੰਮੀਆਂ ਉਮਰਾਂ ਬਖਸ਼ੇ, ਕਦੇ ਵੀ ਕਿਸੇ ਚੀਜ਼ ਦੀ ਕੋਈ ਵੀ ਘਾਟ ਨਾ ਆਵੇ। ਕੋਈ ਮੁੜ ਕੇ ਨਹੀਂ ਆਉਂਦਾ ਵਾਪਸ। ਜਦੋਂ ਇਨਸਾਨ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਤਾਂ ਫਿਰ ਮੁੜ ਕੇ ਕਦੇ ਵੀ ਵਾਪਸ ਨਹੀਂ ਆਉਂਦਾ। ਫਿਰ ਸਾਡੀਆਂ ਅੱਖਾਂ ਉਸ ਇਨਸਾਨ ਨੂੰ ਉਡੀਕਦੀਆਂ ਰਹਿ ਜਾਂਦੀਆਂ ਹਨ। ਕੁਝ ਸਮਾਂ ਲੰਘੇ ਤੇ ਉਹ ਉਡੀਕਾਂ ਰਹੀਆਂ ਅੱਖੀਆਂ ਦੀ ਉਮੀਦ ਵੀ ਖਤਮ ਹੋ ਜਾਂਦੀ ਹੈ। ਵਕਤ ਦੇ ਨਾਲ ਸਭ ਬੀਤ ਜਾਂਦਾ ਹੈ, ਬਸ ਯਾਦ ਇੱਕ ਤਰੀਕ ਰਹਿ ਜਾਂਦੀ ਹੈ। ਵਕਤ ਦੇ ਨਾਲ ਉਹ ਸਮਾਂ ਵੀ ਲੰਘ ਜਾਂਦਾ ਹੈ ਜਿਸ ਇਨਸਾਨ ਦੀ ਸਾਨੂੰ ਉਡੀਕਦਿਆਂ ਦੀ ਜ਼ਿੰਦਗੀ ਲੰਘ ਜਾਂਦੀ ਹੈ। ਕਦੇ ਵੀ ਸਮਾਂ ਵਾਪਸ ਨਹੀਂ ਮੁੜਦਾ। ਸਮਾਂ ਆਪਦੀ ਰਫ਼ਤਾਰ ਅਨੁਸਾਰ ਚੱਲਦਾ ਰਹਿੰਦਾ ਹੈ, ਪਰ ਸਾਨੂੰ ਉਸ ਇਨਸਾਨ ਦੀ ਉਡੀਕ ਜ਼ਰੂਰ ਰਹਿੰਦੀ ਹੈ ਜੋ ਇਨਸਾਨ ਸਾਡੇ ਕੋਲੋਂ ਚਲਾ ਜਾਂਦਾ ਹੈ। ਨਫ਼ਰਤਾਂ ਦੇ ਸ਼ਹਿਰ 'ਚ ਚਲਾਕੀਆਂ ਦੇ ਡੇਰੇ ਨੇ। ਇੱਥੇ ਉਹ ਲੋਕ ਰਹਿੰਦੇ ਨੇ ਜੋ ਤੇਰੇ ਮੂੰਹ 'ਤੇ ਤੇਰੇ ਨੇ, ਮੇਰੇ ਮੂੰਹ 'ਤੇ ਮੇਰੇ ਨੇ। ਇਸ ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਹਨ। ਕੁਝ ਲੋਕ ਤਾਂ ਇੱਕ ਦੂਜੇ ਤੋਂ ਨਫ਼ਰਤ ਕਰਦੇ ਹਨ ਤੇ ਕੁਝ ਲੋਕ ਇੱਕ ਦੂਜੇ ਪ੍ਰਤੀ ਪਿਆਰ ਕਰਦੇ ਹਨ। ਉਂਝ ਤਾਂ ਜ਼ਿਆਦਾਤਰ ਲੋਕ ਇੱਕ ਦੂਜੇ ਤੋਂ ਨਫ਼ਰਤ ਕਰਨ ਵਾਲੇ ਹੀ ਲੋਕ ਇਸ ਦੁਨੀਆ ਵਿੱਚ ਰਹਿੰਦੇ ਹਨ। ਇਸ ਦੁਨੀਆ ਵਿੱਚ ਜੋ ਇਨਸਾਨ ਜ਼ਿਆਦਾ ਮਿਹਨਤ ਕਰਕੇ ਤੇ ਜ਼ਿਆਦਾ ਕਮਾਈ ਕਰਕੇ ਇਹਨਾਂ ਲੋਕਾਂ ਤੋਂ ਅੱਗੇ ਲੰਘ ਜਾਂਦਾ ਹੈ, ਫਿਰ ਉਹ ਲੋਕ ਉਸ ਇਨਸਾਨ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੇ ਹਨ। ਉਹ ਲੋਕ ਉਸ ਇਨਸਾਨ ਨੂੰ ਕਦੇ ਵੀ ਚੰਗਾ ਨਹੀਂ ਸਮਝਦੇ। ਉਹ ਲੋਕ ਉਸ ਇਨਸਾਨ ਨੂੰ ਚੰਗਾ ਸਮਝਦੇ ਹਨ ਜੋ ਇਨਸਾਨ ਇਹਨਾਂ ਲੋਕਾਂ ਤੋਂ ਨੀਵਾਂ ਹੁੰਦਾ ਹੈ ਤੇ ਇਹਨਾਂ ਲੋਕਾਂ ਤੋਂ ਪੈਸੇ ਮੰਗ ਕੇ ਆਪਦਾ ਉਹ ਇਨਸਾਨ ਟਾਈਮ ਕੱਢਦਾ ਹੈ। ਕੁਝ ਲੋਕ ਅਜਿਹੇ ਵੀ ਹਨ ਜੋ ਮੂੰਹ ਦੇ ਮਿੱਠੇ ਹਨ, ਪਰ ਉਹਨਾਂ ਦੇ ਮਨਾਂ ਵਿੱਚ ਤੁਹਾਡੇ ਪ੍ਰਤੀ ਜ਼ਹਿਰ ਘੋਲਦੇ ਰਹਿੰਦੇ ਹਨ। ਇਹ ਉਹ ਲੋਕ ਹਨ ਜੋ ਤੁਹਾਡੇ ਕੋਲ ਤੁਹਾਡੇ ਮੂੰਹ 'ਤੇ ਤੁਹਾਡੇ ਨਾਲ ਮਿੱਠੇ ਰਹਿੰਦੇ ਹਨ ਤੇ ਬਾਅਦ ਵਿੱਚ ਤੁਹਾਡੀ ਪਿੱਠ ਪਿੱਛੇ ਤੁਹਾਨੂੰ ਨਫ਼ਰਤ ਕਰਦੇ ਹਨ, ਤੁਹਾਡੇ ਬਾਰੇ ਬਹੁਤ ਹੀ ਗਲਤ ਸ਼ਬਦ ਬੋਲਦੇ ਹਨ।
ਬੰਦਿਆ, ਜੋ ਲੋਕ ਤੈਨੂੰ ਮਾੜਾ ਬੋਲਦੇ ਹਨ, ਉਹਨਾਂ ਨੂੰ ਰੋਕੀਂ ਨਾ। ਜਿੰਨਾ ਵੀ ਉਹ ਲੋਕ ਤੁਹਾਨੂੰ ਮਾੜਾ ਬੋਲ ਬੋਲਦੇ ਹਨ, ਓਨੇ ਹੀ ਤੁਹਾਡੇ ਪਾਪ ਤੁਹਾਡੇ ਤੋਂ ਉਤਰਦੇ ਜਾਂਦੇ ਹਨ ਅਤੇ ਉਹਨਾਂ ਲੋਕਾਂ ਦੇ ਸਿਰ ਉਹ ਪਾਪ ਜ਼ਿਆਦਾ ਚੜ੍ਹਦੇ ਜਾਂਦੇ ਹਨ। ਤੇ ਪਰਮਾਤਮਾ ਦੀ ਨਿਗਾਹ ਵਿੱਚ ਉਹ ਲੋਕ ਬਹੁਤ ਹੀ ਮਾੜੇ ਸਾਬਤ ਹੁੰਦੇ ਹਨ। ਮਾੜੇ ਲੋਕਾਂ ਦੇ ਪ੍ਰਤੀ ਚੰਗੇ ਇਨਸਾਨ ਦੇ ਮਨ ਵਿੱਚ ਇਹ ਖਿਆਲ ਜ਼ਰੂਰ ਆਉਂਦਾ ਹੈ ਕਿ ਇਹ ਲੋਕ ਕਿੰਨਾ ਕੁ ਥੱਲੇ ਡਿੱਗ ਸਕਦੇ ਹਨ। ਉਸ ਚੰਗੇ ਇਨਸਾਨ ਨੂੰ ਉਹਨਾਂ ਨੂੰ ਮਾੜੇ ਲੋਕਾਂ ਦੇ ਪ੍ਰਤੀ ਪੂਰਾ ਗਿਆਨ ਹੋ ਜਾਂਦਾ ਹੈ। ਵੈਸੇ ਵੀ ਗੁਰਬਾਣੀ ਸਿਖਾਉਂਦੀ ਹੈ ਕਿ ਜਿੰਨਾ ਵੀ ਤੁਸੀਂ ਕਿਸੇ ਬਾਰੇ ਮਾੜੇ ਬੋਲ ਬੋਲੋਗੇ, ਓਨਾ ਹੀ ਤੁਹਾਡੇ ਸਿਰ ਪਾਪਾਂ ਦਾ ਕਰਜ਼ ਜ਼ਿਆਦਾ ਚੜ੍ਹਦਾ ਜਾਵੇਗਾ ਤੇ ਫਿਰ ਇਹ ਤੁਹਾਡੇ ਸਿਰ ਤੋਂ ਉਹ ਪਾਪਾਂ ਦਾ ਕਰਜ਼ ਕਦੇ ਵੀ ਨਹੀਂ ਲਹੇਗਾ।